ਆਹ ਵੀਡੀਓ ਦੇਖਿਓ ਜੀ, ਫਿਰ ਕਰਦੇ ਆਂ ਅੱਗੇ ਗੱਲਬਾਤ।
ਚਲੋ ਆ ਜਾਓ।
ਇਹਨੂੰ ਵੀ ਸੂਰਜ ਨੂੰ ਵੀ ਵਿੱਚ
ਆ ਜਾ ਸੂਰਜ ਯਾਰ।
ਖਾਣਾ ਛਕਣਾ ਕੋਈ?
ਯਾਰ, ਮੈਂ ਇੱਕ ਗੱਲ ਪੁੱਛਦਾ, ਤੁਸੀਂ ਇਹ ਤੋਂ ਬਾਈ ਤੋਂ ਉਹ ਲੈਤੇ ਸੀਗੇ ਖਾਣ ਨੂੰ, ਉਹਦੇ ਪੈਸੇ ਦਿੱਤੇ ਨੂੰ ਦੇਣੇ ਇੱਕ ਰੋਜ਼ ਐਂ ਕਰਦੇ ਹੋ?
ਇਹ ਖਾਲਸਾ ਪੰਥ ਹੁੰਦਾ ਨਾ ਕਿਹੜਾ, ਇਹ ਹੁਣ ਇਹਨਾਂ ਨੂੰ ਸਾਲ ਬਾਅਦ ਆਉਣਾ ਹੁੰਦਾ, ਸਾਲ ਬਾਅਦ ਕੋਈ ਮਰਜ਼ੀ ਖਾਂਦੇ ਆ ਇਹ।
ਅੱਛਾ।
ਖੁੱਲੀ ਛੁੱਟੀ ਹੁੰਦੀ ਆ।
ਨਾ ਤੁਹਾਨੂੰ ਕੁਛ ਨਹੀਂ ਕਹਿੰਦੇ ਇਹ?
ਇਹਨਾਂ ਨੂੰ ਰੋਕ ਨਹੀਂ ਹੁੰਦਾ।
ਜੋ ਕੁਛ ਮਰਜ਼ੀ ਖਾ ਲਓ। ਕਿਆ ਬਾਤ ਹੈ ਯਾਰ।
ਇਹ ਖਾਲਸਾ ਜਾਕਟਾਂ, ਚੱਪਲਾਂ, ਜੋੜੇ ਜੂੜੇ ਨਹੀਂ ਪਾਈ ਤੁਰੀ ਜਾਣਾ।
ਇਹ
ਆ ਸਿੱਧਾ ਮੰਗਲਾ ਬਾਈ।
ਹਾਂਜੀ ਬਾਈ, ਤੁਸੀਂ ਆਹ ਗੱਲ ਸੁਣ ਲਈ ਨਾ ਖਾਲਸਿਆਂ ਦੀ। ਤੇ ਕਹਿੰਦੇ ਜਦੋਂ ਹਰ ਸਾਲ ਮੇਲਾ ਆਉਂਦਾ ਤੇ ਖਾਲਸਾ ਹੀ ਕਰਦਾ ਹੈਗਾ, ਚੱਪਲਾਂ ਜੋੜੇ ਜੋ ਵੀ ਆਉਂਦਾ ਜੋ ਚੱਕੀ ਤੁਰੇ ਆਉਂਦੇ ਆ। ਤੇ ਇਹਦੇ ਵਿੱਚ ਕਿੰਨੀ ਕੁ ਚੰਗੀ ਗੱਲ ਆ ਜਾਂ ਕਿੰਨਾ ਖਾਲਸੇ ਦਾ ਨਾਂ ਉੱਚਾ ਹੁੰਦਾ ਬਾਈ, ਨਾਂ ਗਿਰਦਾ ਹੀ ਆ, ਉੱਚਾ ਨਹੀਂ ਹੁੰਦਾ ਹੈਗਾ। ਅਗਲਾ ਇੱਜ਼ਤ ਕਰਦਾ ਖਾਲਸੇ ਦੀ, ਪਰ ਇਹ ਯਾਰ ਹਰੇਕ ਦੁਕਾਨਾਂ ਲੁੱਟੀ ਜਾਂਦੇ ਆ। ਇਹ ਖਾਲਸਾ ਨਹੀਂ, ਇਹ ਤਾਂ ਲੁਟੇਰਾ ਹੋਇਆ ਯਾਰ ਬਾਈ ਯਾਰ। ਕਰ ਦਿਓ ਵੀਡੀਓ ਵੱਧ ਤੋਂ ਵੱਧ ਸ਼ੇਅਰ, ਇਹ 'ਚ ਲੁਟੇਰਿਆਂ ਤੇ ਪਹੁੰਚਾ।